Sarbjit sangrurvi ਦੀ ਰਚਨਾ। ਨਾਲ ਮਿੰਨਤਾਂ ਤਰਲੇ ਕਦੇ ਹਰ ਵਾਰ ਕੰਮ ਨਹੀਂ ਹੁੰਦੇ, ਕੰਮ ਨਹੀਂ ਹੁੰਦੇ। ਨਾਲ ਮਿੰਨਤਾਂ ਤਰਲੇ ਕਦੇ, ਹੋ, ਨਾਲ ਮਿੰਨਤਾਂ ਤਰਲੇ ਕਦੇ ਹਰ ਵਾਰ ਕੰਮ ਨਹੀਂ ਹੁੰਦੇ। ਸੂਤ ਆਉਣ ਢੀਠ ਜ਼ਾਲਮ ਤੀਰਾਂ ਦੀਆਂ ਨੋਕਾਂ ਤੋਂ, ਸੂਤ ਆਉਣ ਢੀਠ ਜ਼ਾਲਮ ਤੀਰਾਂ ਦੀਆਂ ਨੋਕਾਂ ਤੋਂ। ਨਾ ਰੱਖੋ ਉਮੀਦ ਕੋਈ, ਨਾ ਰੱਖੋ ਉਮੀਦ ਕੋਈ ਖੂਨ ਪੀਣੀਆਂ ਜੋਕਾਂ ਤੋਂ। ਰੱਖਣੀ ਹੈ ਤਾਂ ਆਸ ਰੱਖੋ ਸਦਾ ਸੰਗਰੂਰਵੀ, ਲੋਕ ਪੱਖੀ ਲੋਕਾਂ ਤੋਂ, ਲੋਕ ਪੱਖੀ ਲੋਕਾਂ ਤੋਂ।